ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਅੱਜ ਆਪਾਂ ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਵੀਡੀਓ ਬਣਾਉਣ ਵਾਸਤੇ ਮੈਂ ਸਿਲਾਈ ਤੇ ਚੌਵੀ ਕੁੰਡੇ ਪਾਏ ਆ ਜੀ। ਤੇ ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ ਬਣਾਉਣਾ। ਆਪਾਂ ਹਾਲੇ ਕੁੰਡੇ ਪਾਏ ਆ ਤੇ ਆਪਾਂ ਸਿਲਾਈ ਪੂਰੀ ਇਸ ਤਰ੍ਹਾਂ ਉਲਟੇ ਉਲਟੇ ਕੁੰਡੇ ਬਣਾ ਕੇ ਕੰਪਲੀਟ ਕਰਦੇ ਹਾਂ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਜੀ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਤੇ ਮੇਰੀ ਵੀਡੀਓ ਪੂਰੀ ਦੇਖਣਾ ਜੀ। ਵੀਡੀਓ ਦੇਖਣ ਲਈ ਵੀ ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਆਪਾਂ ਸਿਲਾਈ ਪੂਰੀ ਬਣਾ ਲਈ ਆ, ਬਸ ਚਾਰ ਕੁੰਡੇ ਰਹਿ ਗਏ। ਹੁਣ ਆਪਾਂ ਕਰਦੇ ਹਾਂ ਡਿਜ਼ਾਈਨ ਸਟਾਰਟ ਜੀ। ਡਿਜ਼ਾਈਨ ਸਟਾਰਟ ਕਰਨ ਵਾਲੇ ਵਾਸਤੇ ਆਪਾਂ ਆਹ ਕੁੰਡਾ ਤਾਰਿਆ, ਇੱਕ ਧਾਗਾ ਅੱਗੇ ਕਰਾਂਗੇ, ਇੱਕ, ਦੋ, ਤਿੰਨ, ਚਾਰ ਕੁੰਡੇ ਆਪਾਂ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ, ਆਪਾਂ ਇਧਰੋਂ ਆਹ ਦੋ ਕੁੰਡੇ ਲਵਾਂਗੇ, ਇਸ ਤਰ੍ਹਾਂ ਦੋਵਾਂ ਦਾ ਇੱਕ ਕਰ ਦਾਂਗੇ। ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਅੱਗੇ ਫੇਰ ਧਾਗਾ ਅੱਗੇ ਕਰਾਂਗੇ। ਹੁਣ ਆਪਾਂ ਆਹ ਕੁੰਡਾ ਇਸ ਤਰ੍ਹਾਂ ਉਲਟਾਵਾਂਗੇ। ਆਪਾਂ ਇਸ ਤਰ੍ਹਾਂ ਦੋਵੇਂ ਵੀ ਉਲਟਾ ਸਕਦੇ ਹਾਂ। ਦੋਵਾਂ ਦਾ ਇੱਕ ਕਰ ਦਾਂਗੇ, ਧਾਗਾ ਆਪਣਾ ਅੱਗੇ ਹੀ ਰਹੂਗਾ। ਦੇਖੋ ਜੀ, ਦੱਸ ਦਿੰਨੀ ਫੇਰ। ਆਪਾਂ ਵਲ ਪਾ ਕੇ ਬਣਾਇਆ ਤਾਂ ਕੁੰਡਾ ਸਿੱਧਾ ਬਣਾਇਆ। ਹੁਣ ਆਪਾਂ ਧਾਗਾ ਇੱਧਰ ਕਰਾਂਗੇ। ਆਪਾਂ ਕੁੰਡੇ ਉਲਟਾਏ ਹੋਏ ਆ ਤੇ ਦੋਵਾਂ ਦਾ ਧਾਗਾ ਇੱਧਰ ਕਰਕੇ ਦੋਵਾਂ ਦਾ ਇੱਕ ਕਰ ਦਾਂਗੇ। ਜਿਹੜੇ ਅਸੀਂ ਕੁੰਡੇ ਘਟਾਏ ਆ, ਇੱਕ ਕੁੰਡਾ ਇੱਥੇ ਘਟਾਇਆ, ਉਹ ਇੱਥੇ ਵੱਧ ਗਿਆ। ਫਿਰ ਤੋਂ ਧਾਗਾ ਅੱਗੇ ਕਰਾਂਗੇ, ਇੱਕ, ਦੋ, ਤਿੰਨ, ਚਾਰ ਕੁੰਡੇ ਫਿਰ ਉਲਟੇ ਬਣਾ ਲਾਂਗੇ। ਫਿਰ ਧਾਗਾ ਪਿੱਛੇ ਕਰਾਂਗੇ, ਇਧਰੋਂ ਸਿਲਾਈ ਪਾ ਕੇ ਦੋਵਾਂ ਦਾ ਇੱਕ ਕਰ ਦਾਂਗੇ। ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾ ਲਾਂਗੇ, ਫਿਰ ਤੋਂ ਧਾਗਾ ਅੱਗੇ ਕਰਾਂਗੇ। ਇਸ ਤਰ੍ਹਾਂ ਅਸੀਂ ਇੱਕ ਕੁੰਡਾ ਉਲਟਾ ਕੇ ਵੀ ਦੋਵਾਂ ਦਾ ਇੱਕ ਕਰ ਸਕਦੇ ਹਾਂ। ਐਂਡ ਤੇ ਸਾਡੇ ਫਿਰ ਪੰਜ ਕੁੰਡੇ ਰਹਿ ਗਏ ਜੀ। ਚਾਰ ਕੁੰਡੇ ਅਸੀਂ ਉਲਟੇ ਬਣਾ ਲਾਂਗੇ, ਆਹ ਵਾਲਾ ਕੁੰਡਾ ਅਸੀਂ ਸਿੱਧਾ ਬਣਾ ਲਾਂਗੇ। ਆਹ ਸਾਡੇ ਚਾਰ ਕੁੰਡੇ ਫਸਟ 'ਤੇ ਅਸੀਂ ਚਾਰ ਕੁੰਡੇ ਉਲਟੇ ਬਣਾਏ, ਪੰਜ ਕੁੰਡਿਆਂ 'ਤੇ ਅਸੀਂ ਆਹ ਡਿਜ਼ਾਈਨ ਸਾਡਾ ਪੰਜ ਕੁੰਡਿਆਂ 'ਤੇ ਬਣਿਆ ਜੀ। ਦੋ, ਤਿੰਨ, ਚਾਰ, ਪੰਜ, ਇੱਕ ਡਿਜ਼ਾਈਨ ਦੇ ਸਾਡੇ ਇਹ ਆਹ ਕੁੰਡਾ ਛੱਡ ਕੇ ਨੌ ਕੁੰਡੇ ਹੋ ਗਏ। ਆਹ ਵਾਲੇ ਕੁੰਡੇ ਸਾਡੇ ਨੌ ਕੁੰਡੇ ਹੋ ਗਏ। ਚਾਰ ਕੁੰਡੇ ਆਹ ਹੋ ਗਏ, ਪੰਜ ਆਹ ਹੋ ਗਏ। ਉਲਟੀ ਸਿਲਾਈ ਪੂਰੀ ਉਲਟੀ ਬਣੂਗੀ, ਕੋਈ ਇਹਦੇ ਵਿੱਚ ਉਲਟਾ ਕੁੰਡਾ ਹੈ ਜੋ ਵੀ ਉਹ ਨਹੀਂ ਉਲਟਾ ਬਣੂਗਾ। ਇਹ ਸਾਰੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਡਿਜ਼ਾਈਨ ਬਹੁਤ ਸੋਹਣਾ ਬਣਦਾ ਜੀ। ਕੋਟੀ ਬਣਾਓ, ਜੈਕਟ, ਸਵੈਟਰ, ਜੇ ਤੁਸੀਂ ਜੈਂਡਸ ਸਵੈਟਰ ਬਣਾਉਂਦੇ ਹੋ ਤਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਕੋਟੀ ਸਵੈਟਰ 'ਚ ਤਾਂ ਕੋਟੀ ਜੈਕਟ 'ਚ ਤਾਂ ਆਪਾਂ ਲੇਡੀਜ਼ ਤਾਂ ਕਿਵੇਂ ਦਾ ਵੀ ਡਿਜ਼ਾਈਨ ਪਾ ਸਕਦੇ ਹਾਂ, ਅਤੇ ਜੈਂਟਸ ਵਾਸਤੇ ਤਾਂ ਸੋਹਣਾ ਡਿਜ਼ਾਈਨ ਹੋਵੇ ਤਾਂ ਸਵੈਟਰ ਕੋਟੀ ਬਣਾਓ, ਸੋਹਣੀ ਲੱਗਦੀ ਹੈ ਜੀ। ਉਲਟੀ ਸਿਲਾਈ ਸਾਡੀ ਬਣ ਗਈ। ਹੁਣ ਅਸੀਂ ਆਹ ਕੁੰਡਾ ਫਿਰ ਉਤਾਰਾਂਗੇ, ਧਾਗਾ ਅੱਗੇ ਕਰਾਂਗੇ, ਚਾਰ ਕੁੰਡੇ ਉਲਟੇ ਬਣਾਵਾਂਗੇ। ਇਹ ਚਾਰ ਕੁੰਡੇ ਸਾਡੇ ਉਲਟੇ ਸਾਰੇ 'ਚ ਇਸੇ ਤਰ੍ਹਾਂ ਚਾਰ ਕੁੰਡੇ ਇਹ ਬਣਨੇ। ਅਸੀਂ ਵੱਧ ਘੱਟ ਵੀ ਰੱਖ ਸਕਦੇ ਹਾਂ। ਅਸੀਂ ਆਪਣੇ ਕੋਟੀ ਸਵੈਟਰ ਦੇ ਹਿਸਾਬ ਨਾਲ ਗਿਣ ਕੇ ਉਹਨਾਂ ਦਾ ਹਿਸਾਬ ਲਾ ਸਕਦੇ ਹਾਂ। ਜੇ ਘੱਟ ਰਹਿੰਦੇ ਆ ਤਾਂ ਘੱਟ ਵੀ ਰੱਖ ਸਕਦੇ ਹਾਂ, ਜੇ ਇੱਕ ਵੱਧ ਰਹਿੰਦਾ ਤਾਂ ਅਸੀਂ ਵੱਧ ਵੀ ਰੱਖ ਸਕਦੇ ਹਾਂ, ਪੰਜ ਵੀ ਕਰ ਸਕਦੇ ਹਾਂ ਇੱਥੇ। ਹੁਣ ਅਸੀਂ ਪਹਿਲਾਂ ਅਸੀਂ ਦੋ ਕੁੰਡੇ ਇੱਥੇ ਬਣਾਏ ਸੀਗੇ ਇੱਧਰੋਂ ਕਰਕੇ। ਹੁਣ ਅਸੀਂ ਆਹ ਵਾਲਾ ਕੁੰਡਾ ਉਲਟਾਵਾਂਗੇ, ਧਾਗਾ ਇਹ ਸਾਡਾ ਅੱਗੇ ਹੀ ਰਹੂਗਾ। ਅਸੀਂ ਹੁਣ ਇਹਨਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ। ਪਹਿਲਾਂ ਅਸੀਂ ਇਸ ਕੁੰਡੇ 'ਤੇ ਇੱਥੇ ਗਲੀ ਬਣਾਈ ਆਹ ਵਾਲੀ, ਇੱਕ ਕੁੰਡਾ ਇੱਥੇ ਆਹ ਸਿੱਧਾ ਬਣਾਇਆ। ਹੁਣ ਅਸੀਂ ਇਹਨੂੰ ਇਸ ਤਰ੍ਹਾਂ ਸਿੱਧਾ ਬਣਾ ਲਵਾਂਗੇ। ਕੁੰਡਾ ਸਾਡਾ ਹੁਣ ਇੱਧਰ ਵੱਧ ਗਿਆ ਆਹ। ਹੁਣ ਅਸੀਂ ਪਹਿਲਾਂ ਇੱਧਰੋਂ ਇਸ ਤਰ੍ਹਾਂ ਸਿਲਾਈ ਪਾ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਲਾਂਗੇ। ਧਾਗਾ ਅਸੀਂ ਪਿੱਛੇ ਰੱਖਾਂਗੇ, ਨਹੀਂ ਇਸ ਤਰ੍ਹਾਂ ਇਸ ਤਰ੍ਹਾਂ ਵਲ ਪਾ ਕੇ ਵੀ ਚਾਰ ਕੁੰਡੇ ਉਲਟੇ ਬਣਾ ਲਾਂਗੇ।
ਇੱਥੇ ਵੀ ਅਸੀਂ ਇਸ ਤਰ੍ਹਾਂ ਕਰ ਸਕਦੇ ਹਾਂ, ਵਲ ਪਾ ਕੇ ਆਹ ਕੁੰਡਾ ਇਸ ਤਰ੍ਹਾਂ ਉਲਟਾ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ, ਅੱਗੇ ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਇੱਧਰੋਂ ਫੇਰ ਅਸੀਂ ਆਹ ਵਾਲੇ ਦੋ ਕੁੰਡੇ ਆ ਜਿਹੜੇ ਇੱਧਰੋਂ ਸਿਲਾਈ ਪਾ ਕੇ ਦੋਵਾਂ ਦਾ ਇੱਕ ਕਰਾਂਗੇ ਅਤੇ ਇੱਧਰੋਂ ਇਸ ਤਰ੍ਹਾਂ ਵਲ ਪਾ ਕੇ ਚਾਰ ਕੁੰਡੇ ਅਸੀਂ ਉਲਟੇ ਬਣਾ ਲਾਂਗੇ, ਇੱਕ ਕੁੰਡਾ ਸਿੱਧਾ ਬਣਾ ਦਾਂਗੇ। ਅਸਾਂ ਦੋ ਸਿਲਾਈਆਂ ਹੀ ਆ ਡਿਜ਼ਾਇਨ ਦੀਆਂ, ਦੋ ਸਿਲਾਈਆਂ ਹੀ ਅਸੀਂ ਇਹ ਪਾਉਂਦੇ ਜਾਵਾਂਗੇ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਤਾਂ ਡਿਜ਼ਾਇਨ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਹੈ। ਹੁਣ ਜਿਹੜਾ ਸਾਡਾ ਡਿਜ਼ਾਇਨ ਬਣੂਗਾ, ਮੈਂ ਇੱਕ ਵਾਰੀ ਦੱਸ ਦਿੰਨੀ ਹੋਰ ਤੁਹਾਨੂੰ। ਚਾਰ ਕੁੰਡੇ ਅਸੀਂ ਉਲਟੇ ਬਣਾਏ। ਹੁਣ ਅਸੀਂ ਇੱਧਰੋਂ ਪਹਿਲਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਇੱਥੇ ਵਲ ਪਾ ਕੇ ਅਸੀਂ ਇੱਕ ਕੁੰਡਾ ਸਿੱਧਾ ਬਣਾਵਾਂਗੇ। ਜਿਵੇਂ ਅਸੀਂ ਪਹਿਲੀ ਸਿਲਾਈ ਬਣਾਈ ਸੀ, ਹੁਣ ਇਸ ਤਰ੍ਹਾਂ ਬਣੂਗੀ ਜੀ। ਹੁਣ ਧਾਗਾ ਇੱਧਰ ਕੀਤਾ ਅਸੀਂ, ਆਹ ਕੁੰਡਾ ਅਸੀਂ ਉਲਟਾ ਲਿਆ। ਹੁਣ ਅਸੀਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਵਾਂਗੇ। ਬਸ ਇੰਨਾ ਧਿਆਨ ਰੱਖਣਾ ਅਸੀਂ, ਇੱਕ ਵਾਰੀ ਕੁੰਡੇ ਸਾਡੇ ਇੱਧਰ ਲਾਸਟ 'ਤੇ ਵਧੂਗਾ, ਇੱਕ ਵਾਰੀ ਇਹਦੇ ਨਾਲ ਵਧੂਗਾ। ਅੱਗੇ ਦੇਖੋ ਜੀ, ਇੱਕ ਵਾਰੀ ਹੋਰ ਧਾਗਾ ਪਿੱਛੇ ਕਰਾਂਗੇ। ਆਹ ਸਾਡੇ ਡਿਜ਼ਾਇਨ ਦੇ ਪੰਜ ਕੁੰਡੇ ਆ ਜੀ। ਇਹਨਾਂ 'ਚੋਂ ਅਸੀਂ ਇੱਧਰੋਂ ਸਿਲਾਈ ਪਾਵਾਂਗੇ, ਦੋਵਾਂ ਦਾ ਇੱਕ ਕਰ ਦਾਂਗੇ, ਫਿਰ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਘਟਾਇਆ ਜਿਹੜਾ ਅਸੀਂ ਵਧਾ ਲਾਂਗੇ, ਫਿਰ ਧਾਗਾ ਅੱਗੇ ਕਰਾਂਗੇ, ਆਹ ਕੁੰਡਾ ਇਸ ਤਰ੍ਹਾਂ ਉਲਟਾ ਕੇ ਦੋ ਕੁੰਡਿਆਂ ਦਾ ਇੱਕ ਕਰ ਦਾਂਗੇ। ਵਲ ਪਾ ਕੇ ਅਸੀਂ ਹੁਣ ਕੁੰਡਾ ਪਹਿਲਾਂ ਹੀ ਵਧਾ ਲੈਣਾ ਹੈ। ਧਾਗਾ ਅੱਗੇ ਕਰਕੇ ਚਾਰ ਕੁੰਡੇ ਉਲਟੇ ਬਣਾਵਾਂਗੇ ਅਤੇ ਇੱਕ ਕੁੰਡਾ ਸਿੱਧਾ ਬਣਾ ਦਾਂਗੇ। ਬਸ ਇੰਨਾ ਹੀ ਡਿਜ਼ਾਇਨ ਹੈ ਜੀ।
ਪੂਰਾ ਡਿਜਾਇਨ ਹੈ ਜਿਹੜਾ ਇਸ ਤਰ੍ਹਾਂ ਦਿਖਾਈ ਦਿੰਦਾ ਜੀ ਇਹ। ਆਹ ਲਓ ਜੀ, ਬਣਾਇਓ ਤੇ ਨਾਲੇ ਕੋਟੀ ਸਵੈਟਰ, ਨਾਲੇ ਕਮੈਂਟ ਵੀ ਜ਼ਰੂਰ ਕਰਿਓ ਕਿ ਤੁਹਾਨੂੰ ਡਿਜ਼ਾਇਨ ਕਿਵੇਂ ਦਾ ਲੱਗਿਆ। ਤੇ ਵੀਡੀਓ ਪੂਰੀ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ ਜੀ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਜੀ। ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।